ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੋਹਨ ਸਿੰਘ ਹੈ, ਮੇਰਾ ਪਿੰਡ ਫਤਿਹਗੜ੍ਹ ਹੈ, ਜ਼ਿਲ੍ਹਾ ਰੋਪੜ। ਤੇ ਪਹਿਲਾਂ ਸਾਨੂੰ ਬਿਜਲੀ ਬੜੀ ਤੰਗ ਕਰਦੀ ਸੀ, ਜਦ ਦੀ ਮਾਨ ਸਰਕਾਰ ਆਈ ਹੈ ਕੋਈ ਦਿੱਕਤਦਾਰੀ ਨਹੀਂ ਆ ਰਹੀ, ਬਿਲਕੁਲ ਸਹੀ ਢੰਗ ਨਾਲ ਆਉਂਦੀ ਹੈ। ਪਹਿਲਾਂ ਬਹੁਤ ਦਿੱਕਤਦਾਰੀ ਸੀ, ਹੁਣ ਕੋਈ ਕੱਟ ਨਹੀਂ ਲੱਗ ਰਿਹਾ। ਮੈਂ ਖੇਤੀ ਕੋਈ 45 ਸਾਲ ਤੋਂ ਕਰਦਾ ਜੀ, ਐਸੀ ਸਹੂਲਤ ਪਹਿਲਾਂ ਕਦੇ ਨਹੀਂ ਦੇਖੀ ਜਿਹੜੀ ਹੁਣ ਭਗਵੰਤ ਮਾਨ ਸਰਕਾਰ ਦੇ ਰਹੀ ਹੈ। ਮੈਂ ਖੇਤੀ ਪਹਿਲਾਂ ਸਬਜ਼ੀ ਵੀ ਸੀ, ਗੇਹੂੰ ਹੈ, ਭਿੰਡੀ ਲਾਈ ਹੈ, ਗੋਭੀ ਵੀ, ਗੰਨਾ, ਸਾਰੀਆਂ ਫਸਲਾਂ ਲਾਉਂਦੇ। ਪਹਿਲੇ ਟਿਊਬਵੈੱਲ 'ਚ ਕਦੇ ਬਿਜਲੀ ਆ ਗਈ ਚਲੇ ਗਈ, ਬਹੁਤ ਦਿੱਕਤਦਾਰੀ ਸੀ। ਜਦ ਤੇ ਸਰਕਾਰ ਆਈ ਕੋਈ ਦਿੱਕਤਦਾਰੀ ਨਹੀਂ ਆ ਰਹੀ, ਬਿਲਕੁਲ ਸਹੀ ਬਿਜਲੀ ਆ ਰਹੀ ਹੈ। ਪਹਿਲਾਂ ਜਦੋਂ ਅਸੀਂ ਮੋਟਰ ਚਲਾਉਂਦੇ ਸੀ ਤੇ ਚਲਾ ਕੇ ਜਾਣਾ, ਜਦ ਘਰ ਪਹੁੰਚਣਾ ਜਾਨੂੰ ਬਿਜਲੀ ਬੰਦ ਹੋ ਜਾਂਦੀ ਸੀ। ਉਸ ਤੋਂ ਬਾਅਦ ਦੁਬਾਰੇ ਫੇਰ ਆਓ, ਫੇਰ ਬਿਜਲੀ ਚਲੇ ਜਾਂਦੀ ਸੀ। ਜਦ ਤੋਂ ਮਾਨ ਸਰਕਾਰ ਆਈ ਹੈ ਸਾਨੂੰ ਕੋਈ ਦਿੱਕਤਦਾਰੀ ਨਹੀਂ ਹੈਗੀ, ਸਾਰੇ ਖੇਤਾਂ ਨੂੰ ਪਾਣੀ ਲਾ ਕੇ ਅਸੀਂ ਆਰਾਮਦਾਰ ਗੱਲ ਘਰਾਂ ਰਹਿੰਦੇ ਹਾਂ। ਜਦ ਪਹਿਲਾਂ ਟਰਾਂਸਫਾਰਮ ਖਰਾਬ ਹੋ ਗਿਆ ਜਾਂ ਕਿਤੇ ਕੋਈ ਫਿਊਜ਼ ਉੜ ਗਿਆ, ਅਸੀਂ ਗੇੜੇ ਮਾਰਦੇ ਥੱਕ ਜਾਂਦੇ ਤੇ ਜਾ ਕੇ ਬਿਜਲੀ ਬੋਰਡ 'ਚ ਜਾ ਆ ਜਾ ਚਲੇ ਜਾ। ਤੇ ਜਦ ਤੇ ਬਾਅਦ ਇਹ ਸਰਕਾਰ ਆਈ ਹੈ ਸਾਨੂੰ ਕੋਈ ਦਿੱਕਤਦਾਰੀ ਨਹੀਂ ਹੈਗੀ, ਮਿੰਟੋ ਮਿੰਟੀ ਟਰਾਂਸਫਾਰਮ ਬਦਲ ਹੋ ਰਿਹਾ ਹੈ। ਜਦ ਤੇ ਮਾਨ ਸਰਕਾਰ ਆਈ ਹੈ ਸਾਨੂੰ ਬੜਾ ਫਾਇਦਾ ਹੋ ਗਿਆ, ਮਤਲਬ ਕਿਤੇ ਆਉਣਾ ਜਾਣਾ ਨਹੀਂ ਪੈਂਦਾ, ਪੂਰੀ ਹਰੀ ਭਰੀ ਫਸਲ ਹੁੰਦੀ ਹੈ, ਬਹੁਤ ਵਧੀਆ ਬਿਜਲੀ ਆ ਰਹੀ ਹੈ। ਧੰਨਵਾਦ ਹੈ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਸਾਨੂੰ ਇੰਨੀ ਸਹੂਲਤ ਦਿੱਤੀ ਹੈ। ਉਸ ਤੋਂ ਬਾਅਦ ਵਧੀਆ ਸਰਕਾਰ ਸਾਨੂੰ ਕੋਈ ਨਹੀਂ ਮਿਲਣੀ।